ਹੈਲੋ ਦੋਸਤੋ, ਮੇਰਾ ਨਾਂ ਸਿਮਰਨ ਹੈ ਤੇ ਅੱਜ ਮੈਂ ਤੁਹਾਨੂੰ ਆਪਣੇ ਮੂੰਹੋਂ ਉਹ ਸਾਰੀ ਗੱਲ ਸੁਣਾਉਂਦੀ ਹਾਂ ਜੋ ਮੇਰੇ ਜੀਵਨ ਦੀ ਸਭ ਤੋਂ ਗਰਮ ਤੇ ਯਾਦਗਾਰ ਦੁਪਹਿਰ ਸੀ। ਉਸ ਦਿਨ ਬਹੁਤ ਗਰਮੀ ਸੀ। ਘਰ ਵਿੱਚ ਕੋਈ ਨਹੀਂ ਸੀ। ਮੇਰਾ ਪਤੀ ਵਿਕਰਮ ਤੇ ਸੱਸ ਸਹੁਰਾ ਜੀ ਸ਼ਹਿਰ ਗਏ ਹੋਏ ਸੀ। ਸੱਸ ਮੇਰੀ ਪਿੰਡ ਗਈ ਹੋਈ ਸੀ। ਸਿਰਫ਼ ਮੈਂ ਤੇ ਮੇਰਾ ਦਿਓਰ ਰੋਹਨ ਘਰ ਵਿੱਚ ਸੀ। ਰੋਹਨ ਆਪਣੇ ਕਮਰੇ ਵਿੱਚ ਪੜ੍ਹਾਈ ਕਰ ਰਿਹਾ ਸੀ। ਮੈਂ ਸੋਚਿਆ, ਚੱਲ ਮੈਂ ਨਹਾ ਲਵਾਂ, ਫਿਰ ਥੋੜ੍ਹਾ ਜਿਹਾ ਆਰਾਮ ਕਰ ਲਵਾਂਗੀ। ਮੈਂ ਆਪਣੇ ਕਮਰੇ ਵਿੱਚ ਗਈ, ਦਰਵਾਜ਼ਾ ਬੰਦ ਕਰ ਲਿਆ, ਪਰ ਕੁੰਡਾ ਨਹੀਂ ਲਾਇਆ, ਖਿੜਕੀ ਖੁੱਲ੍ਹੀ ਰੱਖੀ ਕਿਉਂਕਿ ਹਵਾ ਆ ਰਹੀ ਸੀ। ਮੈਂ ਪਹਿਲਾਂ ਆਪਣੀ ਲਾਲ ਰੰਗ ਦੀ ਸਾੜੀ ਲਾਹੀ, ਫਿਰ ਬਲਾਊਜ਼। ਹੁਣ ਮੇਰੇ ਸਰੀਰ 'ਤੇ ਸਿਰਫ਼ ਇੱਕ ਪਤਲਾ ਚਿੱਟਾ ਸਲਿੱਪ ਸੇ ਬਰੀ ਸੀ। ਲੰਮੇ ਕਾਲੇ ਵਾਲ ਖੁੱਲ੍ਹੇ ਹੋਏ ਸਨ। ਪਸੀਨੇ ਕਾਰਨ ਸਰੀਰ 'ਤੇ ਹਲਕੀ ਚਮਕ ਆ ਗਈ ਸੀ। ਮੈਂ ਆਈਨੇ ਸਾਹਮਣੇ ਖੜ੍ਹੀ ਹੋ ਕੇ ਆਪਣੇ ਆਪ ਨੂੰ ਵੇਖਿਆ ਤੇ ਮਨ ਵਿੱਚ ਸੋਚਿਆ, ਅੱਜ ਤਾਂ ਮੈਂ ਬਹੁਤ ਸੋਹਣੀ ਲੱਗ ਰਹੀ ਹਾਂ। ਮੈਂ ਸੋਚਿਆ ਕਿ ਨਹਾਉਣ ਤੋਂ ਪਹਿਲਾਂ ਥੋੜ੍ਹੀ ਦੇਰ ਲੇਟ ਜਾਵਾਂ। ਬੈੱਡ 'ਤੇ ਲੇਟ ਗਈ, ਅੱਖਾਂ ਬੰਦ ਕਰ ਲਈਆਂ। ਗਰਮੀ ਕਾਰਨ ਮੇਰਾ ਸਾਹ ਥੋੜ੍ਹਾ ਤੇਜ਼ ਹੋ ਰਿਹਾ ਸੀ, ਛਾਤੀ ਉੱਪਰ ਹੇਠਾਂ ਹੋ ਰਹੀ ਸੀ। ਮੈਂ ਆਪਣੇ ਹੱਥਾਂ ਨਾਲ ਆਪਣੀ ਗਰਦਨ ਤੇ ਗਲੇ ਨੂੰ ਸਹਿਲਾਉਣ ਲੱਗ ਪਈ। ਬਸ ਇੱਕ ਅਜੀਬ ਸੁਸਤੀ ਤੇ ਗਰਮਾਹਟ ਸਰੀਰ ਵਿੱਚ ਦੌੜ ਰਹੀ ਸੀ। ਅਚਾਨਕ ਮੈਨੂੰ ਲੱਗਾ ਜਿਵੇਂ ਕੋਈ ਮੇਰੇ ਵੱਲ ਦੇਖ ਰਿਹਾ ਹੋਵੇ। ਮੈਂ ਹੌਲੀ ਜਿਹੀ ਅੱਖਾਂ ਖੋਲ੍ਹੀਆਂ ਤਾਂ ਦੇਖਿਆ ਕਿ ਦਰਵਾਜ਼ਾ ਹੌਲੀ ਜਿਹਾ ਖੁੱਲ੍ਹਾ ਹੋਇਆ ਸੀ ਤੇ ਰੋਹਨ ਉੱਥੇ ਖੜ੍ਹਾ ਸੀ। ਉਸ ਦੀਆਂ ਅੱਖਾਂ ਮੇਰੇ ਸਰੀਰ 'ਤੇ ਜੰਮੀਆਂ ਹੋਈਆਂ ਸਨ। ਉਹ ਬਿਲਕੁਲ ਚੁੱਪਚਾਪ ਸੀ, ਸਾਹ ਵੀ ਨਹੀਂ ਸੀ ਨਿਕਲ ਰਿਹਾ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ, ਪਰ ਮੈਂ ਉੱਠੀ ਨਹੀਂ। ਮੈਂ ਬਸ ਉਸ ਵੱਲ ਦੇਖਦੀ ਰਹੀ। "ਭਾਬੀ," ਉਸਨੇ ਬੜੀ ਹੌਲੀ ਆਵਾਜ਼ ਵਿੱਚ ਕਿਹਾ। ਮੈਂ ਕੁਝ ਨਹੀਂ ਬੋਲੀ, ਸਿਰਫ਼ ਹੌਲੀ ਜਿਹੀ ਮੁਸਕਰਾਈ। ਉਹ ਹੌਲੀ-ਹੌਲੀ ਅੰਦਰ ਆਇਆ, ਦਰਵਾਜ਼ਾ ਪਿੱਛੇ ਬੰਦ ਕਰ ਦਿੱਤਾ। ਮੇਰੇ ਦਿਲ ਦੀ ਧੜਕਣ ਬਹੁਤ ਤੇਜ਼ ਹੋ ਗਈ ਸੀ। ਮੈਂ ਅਜੇ ਵੀ ਲੇਟੀ ਹੋਈ ਸੀ। ਉਹ ਮੇਰੇ ਬਿਲਕੁਲ ਨੇੜੇ ਆ ਕੇ ਬੈੱਡ ਦੇ ਕਿਨਾਰੇ ਬੈਠ ਗਿਆ। ਉਸ ਦੀ ਨਜ਼ਰ ਮੇਰੀ ਛਾਤੀ ਤੋਂ ਲੈ ਕੇ ਮੇਰੇ ਕਮਰ ਤੇ ਟਾਹਣੀਆਂ ਤੱਕ ਫਿਰ ਰਹੀ ਸੀ। "ਭਾਬੀ, ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ," ਉਸਨੇ ਕਿਹਾ, ਆਵਾਜ਼ ਕੰਬ ਰਹੀ ਸੀ। ਮੈਂ ਹੌਲੀ ਜਿਹੀ ਉੱਠ ਕੇ ਬੈਠ ਗਈ। ਮੇਰਾ ਸਲਿੱਪ ਥੋੜ੍ਹਾ ਉੱਪਰ ਖਿਸਕ ਗਿਆ ਸੀ, ਮੇਰੀਆਂ ਟਾਹਣੀਆਂ ਪੂਰੀਆਂ ਦਿਸ ਰਹੀਆਂ ਸਨ। ਮੈਂ ਉਸ ਵੱਲ ਵੇਖ ਕੇ ਕਿਹਾ, "ਰੋਹਨ, ਤੂੰ ਇੱਥੇ ਕੀ ਕਰ ਰਿਹਾ ਹੈ?" ਉਹ ਕੁਝ ਨਹੀਂ ਬੋਲਿਆ, ਬਸ ਮੇਰੇ ਨੇੜੇ ਹੋਰ ਆਇਆ। ਉਸਦਾ ਹੱਥ ਮੇਰੀ ਕਮਰ 'ਤੇ ਰੱਖ ਦਿੱਤਾ। ਮੇਰੇ ਸਰੀਰ ਵਿੱਚ ਝਟਕਾ ਲੱਗ ਰਿਹਾ ਸੀ, ਪਰ ਮੈਂ ਹੱਕੀ ਨਹੀਂ। ਮੈਂ ਬਸ ਉਸ ਵੱਲ ਦੇਖ ਰਹੀ ਸੀ। ਉਸਦੇ ਹੱਥ ਹੌਲੀ-ਹੌਲੀ ਮੇਰੀ ਕਮਰ ਤੋਂ ਉੱਪਰ ਮੇਰੀ ਪਿੱਠ ਵੱਲ ਜਾ ਰਹੇ ਸੀ। "ਭਾਬੀ, ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ," ਉਸਨੇ ਫਿਸ ਕੇ ਕਿਹਾ।
ਮੈਂ ਉਸ ਦੀਆਂ ਅੱਖਾਂ ਵਿੱਚ ਵੇਖਿਆ ਤੇ ਮੇਰੇ ਅੰਦਰ ਵੀ ਕੁਝ ਪਿਘਲ ਗਿਆ। ਮੈਂ ਉਸ ਦਾ ਹੱਥ ਫੜ ਕੇ ਆਪਣੀ ਛਾਤੀ ਵੱਲ ਲੈ ਗਈ। ਉਸ ਦੀਆਂ ਉਂਗਲਾਂ ਮੇਰੇ ਸਰੀਰ ਨੂੰ ਛੂਹ ਰਹੀਆਂ ਸਨ ਤੇ ਮੇਰੇ ਮੂੰਹੋਂ ਹਲਕੀ ਜਿਹੀ ਸੀ ਨਿਕਲ ਗਈ। ਉਸ ਨੇ ਮੇਰੇ ਗਲੇ ਵਿੱਚ ਹੌਲੀ ਜਿਹੀ ਚੁੰਮੀ ਲਈ। ਮੈਂ ਉਸ ਦੇ ਵਾਲਾਂ ਵਿੱਚ ਉਂਗਲਾਂ ਫੇਰਨ ਲੱਗ ਪਈ। ਸਾਡਾ ਸਾਹ ਇੱਕ ਦੂਜੇ ਨੂੰ ਮਿਲ ਰਿਹਾ ਸੀ। ਮੈਂ ਉਸਨੂੰ ਆਪਣੇ ਨਾਲ ਖਿੱਚ ਲਿਆ ਤੇ ਅਸੀਂ ਬੈੱਡ ’ਤੇ ਲੇਟ ਗਏ। ਉਸ ਦਿਨ ਮੈਂ ਪਹਿਲੀ ਵਾਰ ਇਹ ਮਹਿਸੂਸ ਕੀਤਾ, ਪਿਆਰ ਤੇ ਇੱਛਾ ਕਿਸ ਤਰ੍ਹਾਂ ਇੱਕ ਹੋ ਜਾਂਦੇ ਹਨ। ਅਸੀਂ ਬਹੁਤ ਦੇਰ ਤੱਕ ਇੱਕ ਦੂਜੇ ਨਾਲ ਨਾਲ ਰਹੇ, ਬਿਨਾਂ ਕਿਸੇ ਸ਼ਬਦ ਦੇ, ਬੱਸ ਇੱਕ ਦੂਜੇ ਦੀ ਗਰਮਾਹਟ ਵਿੱਚ ਡੁੱਬੇ ਰਹੇ। ਅੱਜ ਵੀ ਜਦੋਂ ਮੈਂ ਉਸ ਦੁਪਹਿਰ ਨੂੰ ਯਾਦ ਕਰਦੀ ਹਾਂ, ਮੇਰੇ ਸਰੀਰ ਵਿੱਚ ਉਹ ਗਰਮਾਹਟ ਦੌੜ ਜਾਂਦੀ ਹੈ ਤੇ ਮੈਂ ਮੁਸਕਰਾ ਕੇ ਸੋਚਦੀ ਹਾਂ, ਕੁਝ ਰਿਸ਼ਤੇ ਨਾਮ ਦੇ ਨਹੀਂ ਹੁੰਦੇ, ਬੱਸ ਮਹਿਸੂਸ ਦੇ ਹੁੰਦੇ ਹਨ। ਅਜਿਹੀਆਂ ਹੋਰ ਗਰਮਾਹਟ ਕਹਾਣੀਆਂ ਸੁਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।